यो ਵੀਰ, ਪੁਰਾਣੇ ਟਾਈਮਾਂ ਕੇ ਵਿੱਚ ਬੁੜੇ ਕਹੇ ਕਰਤੇ ਵੀ ਕਾਗਜ਼ ਨਹੀਂ ਰੋਂਦੇ, ਪਰ ਕਾਗਜ਼ ਬੰਦਿਆਂ ਨੂੰ ਰਵਾ ਦਿਆਂ। ਯੋ ਬਾਤ ਸੋਲਾਂ ਆਨੇ ਸੱਚ। ਚਾਹੇ ਫਿਰ ਵਾਹ ਕਾਗਜ਼ ਥਾਰੀ ਮਸੂਕ ਕਾ ਲੈਟਰ, ਚਾਹੇ ਫਿਰ ਵਾਹ ਕਾਗਜ਼ ਥਾਰੇ ਸਕੂਲ ਕਾ ਰਿਜ਼ਲਟ, ਚਾਹੇ ਫਿਰ ਵਾਹ ਕਾਗਜ਼ ਹਸਪਤਾਲ ਕੀ ਰਿਪੋਰਟ। ਪਰ ਵੀਰ, ਇਬ ਇੱਕ ਨਵਾਂ ਸਿਆਪਾ ਸਾਲਾ ਸ਼ੁਰੂ ਹੋ ਗਿਆ।
ਹਾਂ।
ਚੰਗੀ ਭਲੀ ਸੋਸ਼ਲ ਮੀਡੀਆ ਪਰ ਮੇਰੀ ਚੈਟ ਚੱਲ ਰਹੀ, ਔਰ ਕੱਲ ਰਾਤ ਦੇਖ ਲਿਓ, ਉਸਨੇ ਲਿਖਣਾ, "ਲਾਡੇ ਮੈਂ ਸੌਣ ਲੱਗੀ।" ਸੌਣ ਲੱਗੀ ਕੀ ਜਗ੍ਹਾ ਉਸਨੇ ਲਿਖ ਦਿਆ, "ਮੈਂ ਸੌਣ ਲੱਗਿਆ।" ਹੈ ਸਾਲਾ ਕਿਸੀ ਪਾ ਵਿਸ਼ਵਾਸ? ਕਿਉਂ ਕਰਾ ਇਸ ਤਰ੍ਹਾਂ ਲੋਕ, ਕਿਸੀ ਕੇ ਦਿਲ ਗੈਲ ਕਿਉਂ ਖੇਲਣਾ? ਮੈਂ तो ਰੱਬ ਨੂੰ ਕਹਾਂ ਵੀ ਹੇ ਰੱਬਾ, ਯੋ ਜਿਹੜੇ ਬੰਦੇ ਕੁੜੀਆਂ ਵਾਲੀ ਆਈਡੀਆਂ ਬਣਾ ਕਾ ਚਲਾ ਰਹੇ ਨਾ, ਰੱਬ ਕਰ ਕਾ ਇਹਨਾਂ ਨੂੰ ਸੱਚੀ ਨੂੰ ਕੁੜੀਆਂ ਬਣਾ, ਇਨਕੇ ਵਿੱਚ ਸਾਰੀਆਂ ਫੀਲਿੰਗਾਂ ਕੁੜੀਆਂ ਵਾਲੀਆਂ ਪਾ ਦੇ, ਕਰ ਦੇ ਇਨਕੀ ਰੀਝਾਂ ਪੂਰੀਆਂ, ਜਿਹੜੇ ਯੋ ਇਸ ਤਰ੍ਹਾਂ ਖੇਲਾਂਗੇ ਕਿਸੀ ਗੈਲ। मिट्टी के दीवे जिस तरह का शरीर था मेरा, तेल खत्म, खेल खत्म।